ਸੋ ਭਰਾਵੋ, ਅਸੀਂ ਜਿਹੜਾ ਪੰਜ ਸਿੰਘ ਆਏ ਆ, ਤੁਹਾਨੂੰ ਪਤਾ ਹੈ ਜਿਹੜੇ ਪੰਜ ਸਿੰਘ ਹੁੰਦੇ ਨੇ ਗੁਰੂ ਸਾਹਿਬ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਰੂਪ ਹੁੰਦੇ ਨੇ। ਅਸੀਂ ਭਰਾਵੋ, ਬੇਨਤੀ ਹੈ, ਇਹਨਾਂ ਨੇ ਮਾਈਕ ਦੇਣਾ ਨਹੀਂ, ਠੀਕ ਹੈ ਨਾ ਜੀ? ਇਹ ਤਾਂ ਦੇਖੋ ਪੰਜਾਬ ਦੀ ਜੰਗ ਹੈ। ਸੋ ਅਸੀਂ ਪੰਜ ਸਿੰਘ ਬਾਣੇ ਵਿੱਚ ਆਏ ਆ ਤੇ ਅਸੀਂ ਚਾਹੁੰਦੇ ਆ ਵੀ ਜਿਹੜਾ ਇਹ ਦੋ ਦਿਨਾਂ ਤੋਂ ਡਰਾਮਾ ਕੀਤਾ ਨਾ ਹਰਿਆਣੇ ਵਾਲਿਆਂ ਨੇ, ਇਹ ਬਹੁਤ ਗਲਤ ਕਰਿਆ ਭਰਾਵੋ। ਇਹਦਾ ਅਸੀਂ ਜਵਾਬ ਲੈਣਾ ਚਾਹੁੰਦੇ ਹਾਂ ਇਹਨਾਂ ਤੋਂ। ਤੋ ਇਹ ਪ੍ਰਸ਼ਾਸਨ ਨੇ, ਖੱਟਰ ਸਰਕਾਰ ਨੇ ਬੀਜੇਪੀ ਸੈਂਟਰ ਦੇ ਨਾਲ ਰਲ ਕੇ ਜੋ ਦੇ- ਦੋ ਦਿਨ ਤੋਂ ਸਾਡੇ ਨਾਲ ਪੰਜਾਬ ਵਾਲਿਆਂ ਨਾਲ ਵਤੀਰਾ ਕੀਤਾ ਹੈ, ਇਹ ਬਹੁਤ ਗਲਤ ਆ। ਤੇ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਅਸੀਂ ਅੱਗੇ ਚੱਲੀਏ ਹੁਣ ਇਧਰੋਂ, ਕਿਉਂਕਿ ਮੀਟਿੰਗਾਂ ਤੇ ਤੁਹਾਡੀਆਂ ਦਿੱਲੀ ਜਾ ਕੇ ਵੀ ਹੁੰਦੀਆਂ ਹੀ ਰਹਿਣੀਆਂ ਨੇ। ਕਰੀ ਜਾਓ ਜਿਹੜੀ ਮੀਟਿੰਗ ਜਿੰਨੇ ਕਰਨੀ ਹੈ। ਸਾਨੂੰ ਪਤਾ ਹੈ ਵੀ ਤੁਸੀਂ ਬਹੁਤ ਸੂਝਵਾਨ ਹੋ, ਡੱਲੇਵਾਲ ਸਾਹਿਬ ਹੋਰ ਜਿੰਨੇ ਵੀ ਪੰਧੇਰ ਜੀ, ਸਾਰਿਆਂ ਦੀ ਆਪਾਂ ਸਤਿਕਾਰ ਕਰਦੇ ਹਾਂ ਬਾਈ। ਪਰ ਬਾਈ ਜੀ, ਗੱਲ ਇਹ ਹੈ ਕਿ ਹੁਣ ਤੁਹਾਡਾ ਮੀਟਿੰਗਾਂ ਨਾਲ ਨਹੀਂ ਸਰਨਾ। ਜਿਹੜਾ ਸੌ ਫੱਟੜ ਪਿਆ ਰਾਜਪੁਰੇ, ਉਹ ਕਿੰਨੇ ਵੇਖਣਾ? ਸੋ ਇਸ ਕਰਕੇ ਅਸੀਂ ਪੰਜ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਅਰਦਾਸ ਕਰਕੇ ਆਏ ਆ ਤੇ ਆਪਾਂ ਇੱਕ ਜੱਥਾ ਜਾ- ਭੇਜਣਾ ਚਾਹੁੰਦੇ ਹਾਂ ਆਪਣਾ, ਪੰਜ ਸਿੰਘਾਂ ਦੀ ਅਗਵਾਈ 'ਚ ਇੱਕ ਜੱਥਾ ਜਾਊਗਾ ਅੱਗੇ। ਤੁਸੀਂ ਰਾਜੀ ਹੋ ਬਾਈ?
ਜਿਹੜਾ ਉਹਦਾ ਪਰਿਵਾਰ ਦਾ ਸੋਚਦਾ ਜਾਂ ਡਰਦਾ, ਉਹ ਜਾ ਸਕਦਾ, ਕੋਈ ਚੱਕਰ ਨਹੀਂਗਾ।
ਸੋ ਸੋ ਇਹ ਤੁਸੀਂ ਦੇਖੋ, ਅਸੀਂ ਤਾਂ ਦੇਖੋ ਆਪਣਾ ਕੰਮ ਕਰਨ ਆ ਗਏ ਹਾਂ। ਕੀਤੀ ਹੈ, ਪਿਛਲੀ ਵਾਰੀ ਵੀ ਪੰਥ ਨੇ ਅਗਵਾਈ ਕੀਤੀ ਸੀ, ਅੱਜ ਫੇਰ ਪੰਥ ਤੁਹਾਡੇ ਕੋਲ ਆ ਗਿਆ। ਇਸ ਕਰਕੇ ਪਰਵਾਹ ਕਰਨ ਦੀ ਲੋੜ ਨਹੀਂ ਹੈਗੀ ਭਰਾਵੋ। ਵਾਹਿਗੁਰੂ ਜੀ ਕੀ ਫਤਿਹ।